ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਆਪਾਂ ਵਿਆਕਰਨ ਦਾ ਇੱਕ ਮਹੱਤਵਪੂਰਨ ਟੌਪਿਕ ਲੈ ਕੇ ਹਾਜ਼ਰ ਹੋਏ ਹਾਂ। ਆਓ ਆਪਾਂ ਸ਼ੁਰੂਆਤ ਕਰਦੇ ਹਾਂ ਦੀ ਵੀਡੀਓ ਦੀ। ਸ਼ਬਦ ਰਚਨਾ। ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ ਸ਼ਬਦ ਰਚਨਾ ਬਾਰੇ ਸਮਝਾਂਗੇ ਕਿ ਸ਼ਬਦ ਰਚਨਾ ਕੀ ਹੁੰਦੀ ਹੈ, ਸ਼ਬਦਾਂ ਦੀ ਰਚਨਾ ਕਿਵੇਂ ਹੁੰਦੀ ਹੈ, ਉਹਨਾਂ ਪਿੱਛੇ ਕੰਮ ਕਰਦੇ ਕਾਰਜਸ਼ੀਲ ਨਿਯਮਾਂ ਬਾਰੇ ਜਾਣਾਂਗੇ। ਆਓ ਸ਼ੁਰੂਆਤ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਸ਼ਬਦ ਹੁੰਦਾ ਕੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਵਿਆਕਰਨ ਦੇ ਸ਼ਬਦਬੋਧ ਅੰਗ ਦੇ ਅੰਤਰਗਤ ਹੀ ਸ਼ਬਦ ਰਚਨਾ ਦਾ ਅਧਿਐਨ ਕੀਤਾ ਜਾਂਦਾ ਹੈ। ਸ਼ਬਦਬੋਧ ਦੇ ਅੰਤਰਗਤ ਹੀ ਆਪਾਂ ਸ਼ਬਦ ਰਚਨਾ ਨੂੰ ਵਿਚਾਰਦੇ ਹਾਂ। ਬਲੂਮਫੀਲਡ ਨੇ ਸ਼ਬਦ ਨੂੰ ਮਿਨੀਮਲ ਫ੍ਰੀ ਫਾਰਮ, ਭਾਵ ਛੋਟਾ ਤੋਂ ਛੋਟਾ ਮੁਕਤ ਰੂਪ ਕਿਹਾ। ਉਸਨੇ ਕਿਹਾ ਹੈ ਕਿ ਜਿਹੜਾ ਸ਼ਬਦ ਹੈ ਉਸ ਛੋਟੇ ਤੋਂ ਛੋਟਾ ਸੁਤੰਤਰ ਰੂਪ ਹੈ ਜਿਸ ਨੂੰ ਹੋਰ ਅੱਗੇ ਨਹੀਂ ਤੋੜਿਆ ਜਾ ਸਕਦਾ। ਉਸ ਤੋਂ ਬਾਅਦ ਜੌਨ ਲਾਇਨਸ ਨੇ ਵੀ ਕਿਹਾ ਕਿ ਜੌਨ ਲਾਇਨਸ ਦੀ ਧਾਰਨਾ ਇਹ ਹੈ ਕਿ ਵਾਕ ਦਾ ਉਹ ਹਿੱਸਾ ਜਿਸ ਦੇ ਅੱਗੜ ਪਿਛੜ, ਭਾਵ ਅੱਗੇ ਪਿੱਛੇ ਅਜਿਹੇ ਵਿਰਾਮ ਹੋਣ ਜਿੱਥੇ ਠਹਿਰਾਓ ਹੋਣਾ ਸੰਭਵ ਹੋਵੇ, ਉਸ ਨੂੰ ਸ਼ਬਦ ਕਿਹਾ ਜਾਂਦਾ ਹੈ। ਉਸਨੇ ਉਹ ਗੱਲ ਕੀਤੀ ਕਿ ਜੇਕਰ ਕੋਈ ਇਸ ਤਰ੍ਹਾਂ ਦੀ ਇਕਾਈ ਹੈ ਜਿਹਦੇ ਅੱਗੇ ਪਿੱਛੇ ਕੋਈ ਵਿਰਾਮ ਹੋਵੇ, ਠਹਿਰਾਓ ਹੋਵੇ, ਉਸ ਨੂੰ ਸ਼ਬਦ ਕਹਿ ਸਕਦੇ ਹਾਂ। ਤਾਂ ਸ਼ਬਦ ਜਿਹੜਾ ਹੈ ਉਹ ਅੱਖਰਾਂ, ਲਗਾਂ ਲਗਾਂ ਅੱਖਰਾਂ ਦੇ ਸੁਮੇਲ ਨਾਲ ਬਣਦੇ ਹਨ। ਜਿਵੇਂ ਆਪਾਂ ਦੇਖਦੇ ਹਾਂ ਸ਼ਬਦ ਕੋਈ ਹੈ, ਜਿਵੇਂ ਉਦਾਹਰਨ ਦੇ ਤੌਰ ਤੇ ਮੈਂ ਕਮਲ ਲਿਖਾਂ ਤਾਂ ਕੀ ਹੋਏਗਾ? ਸਾਨੂੰ ਪਤਾ ਹੈ ਵੀ ਕਮਲ ਦੇ ਲਈ ਸਾਨੂੰ ਧੁਨੀਆਂ ਦੀ ਲੋੜ ਪਏਗੀ, ਅੱਖਰਾਂ ਦੀ ਲੋੜ ਪਏਗੀ। ਅੱਖਰ ਕਿਹੜੇ ਹੋਣਗੇ ਸਾਡੇ ਕੋਲ? ਕ, ਮ, ਲ। ਤਾਂ ਇਹ ਕੀ ਹੈ? ਅੱਖਰ ਮਿਲ ਕੇ ਹੀ ਇੱਕ ਸ਼ਬਦ ਕਮਲ ਬਣਾਉਂਦੇ ਆ। ਤੁਸੀਂ ਇਹਦੇ ਵਿੱਚੋਂ ਕੋਈ ਵੀ ਇੱਕ ਉਦਾਹਰਨ ਲੈ ਲਓ, ਜਿਵੇਂ ਵਿਆਕਰਨ ਸ਼ਬਦ ਹੈ, ਇਹਦੇ ਵਿੱਚ ਸਾਨੂੰ ਪਤਾ ਹੈ ਵੀ ਕਿਹੜੇ ਕਿਹੜੇ ਅੱਖਰਾਂ ਦੀ ਲੋੜ ਪਈ ਹੈ ਤੇ ਕਿਹੜੇ ਕਿਹੜੇ ਲਗਾਂ ਅੱਖਰਾਂ ਦੀ ਲੋੜ ਪਈ ਹੈ ਜਾਂ ਕਿਹੜੇ ਕਿਹੜੇ ਲਗਾ ਕਿਹੜੇ ਲਗਾਂ ਦੀ ਲੋੜ ਪਈ ਹੈ ਜਾਂ ਕਿਸੇ ਲਗਾਂ ਅੱਖਰ ਦੀ। ਹੁਣ ਨੂੰ ਹੈ, ਨੂੰ ਦੇ ਵਿੱਚ ਸਾਨੂੰ ਪਤਾ ਹੈ ਵੀ ਕਿਹੜੀ ਇਹਦੇ ਵਿੱਚ ਲਗਾਂ ਲੱਗੀ ਹੈ, ਕਿਹੜੇ ਵਿੱਚ ਲਗਾਂ ਅੱਖਰ ਲੱਗਿਆ ਹੋਇਆ ਹੈ। ਤਾਂ ਆਪਾਂ ਦੇਖ ਸਕਦੇ ਹਾਂ ਕਿ ਸ਼ਬਦ ਅੱਖਰਾਂ, ਲਗਾਂ ਅਤੇ ਲਗਾਂ ਅੱਖਰਾਂ ਦੇ ਸੁਮੇਲ ਨਾਲ ਬਣਦੇ ਹਨ। ਹੁਣ ਆਪਾਂ ਅੱਗੇ ਦੇਖਦੇ ਹਾਂ ਕਿ ਬੋਲੇ ਅਤੇ ਲਿਖੇ ਜਾਣ ਵਾਲੇ ਸ਼ਬਦ, ਜਿਹੜੇ ਅਸੀਂ ਬੋਲਦੇ ਹਾਂ, ਜਿਹੜੇ ਅਸੀਂ ਲਿਖਦੇ ਹਾਂ ਸ਼ਬਦ, ਉਹ ਸ਼ਬਦ ਰਚਨਾ ਦੇ ਪ੍ਰਸੰਗ ਵਿੱਚ ਦੋ ਤਰ੍ਹਾਂ ਦੇ ਆ ਬੇਟਾ। ਇੱਕ ਤਾਂ ਮੂਲ ਸ਼ਬਦ ਹੈਗੇ ਆ, ਇੱਕ ਹੈਗੇ ਆ ਰਚਿਤ ਸ਼ਬਦ। ਇੱਕ ਮੂਲ ਸ਼ਬਦ ਹੈਗੇ ਆ, ਇੱਕ ਹੈ ਰਚਿਤ ਸ਼ਬਦ। ਅੱਗੇ ਚੱਲਦੇ ਹਾਂ ਆਪਾਂ ਕਿ ਮੂਲ ਸ਼ਬਦ ਕੀ ਹੁੰਦੇ ਆ, ਉਹਨਾਂ ਬਾਰੇ ਆਪਾਂ ਜਾਣਾਂਗੇ ਡਿਟੇਲ ਦੇ ਵਿੱਚ। ਤਾਂ ਮੂਲ ਸ਼ਬਦ ਕੀ ਹੈ ਬੇਟਾ? ਮੂਲ ਸ਼ਬਦ ਦੇਖੋ, ਮੂਲ ਸ਼ਬਦ ਆਪਣੇ ਆਪ ਵਿੱਚ ਇੱਕ ਪੂਰਨ ਇਕਾਈ ਹੁੰਦਾ ਹੈ। ਪੂਰਨ ਇਕਾਈ ਤੋਂ ਭਾਵ ਕੀ ਹੈ ਕਿ ਉਸ ਨੂੰ ਅੱਗੇ ਹੋਰ ਨਾ ਤਾਂ ਤੋੜਿਆ ਜਾ ਸਕਦਾ ਹੈ ਤੇ ਨਾ ਹੀ ਉਹਦੇ ਵਿੱਚ ਕੋਈ ਹੋਰ ਵਾਧਾ ਕੀਤਾ ਜਾ ਸਕਦਾ ਜਾਂ ਜਾਂ ਕੀਤਾ ਹੁੰਦਾ ਹੈ। ਤੁਸੀਂ ਦੇਖੋ ਕਿ ਮੂਲ ਸ਼ਬਦ ਇੱਕ ਤਾਂ ਕੀ ਹੈ? ਪੂਰਨ ਇਕਾਈ ਹੈ। ਨਾ ਇਸ ਨੂੰ ਅੱਗੇ ਆਪਾਂ ਕੀ ਹੈ ਤੋੜ ਸਕਦੇ ਹਾਂ। ਜੇ ਤੋੜ ਦਿਆਂਗੇ ਤਾਂ ਫਿਰ ਉਹਦਾ ਕੋਈ ਅਰਥ ਨਹੀਂ ਰਹਿਣਾ, ਤੇ ਨਾ ਹੀ ਇਸ ਦੀ ਬਣਤਰ ਵਿੱਚ ਕਿਸੇ ਸ਼ਬਦ ਜਾਂ ਸ਼ਬਦਾਂਸ਼ ਦਾ ਵਾਧਾ ਕੀਤਾ ਹੁੰਦਾ ਹੈ। ਜਿਵੇਂ ਦੇਖੋ ਉਦਾਹਰਨ ਵਜੋਂ ਸ਼ਬਦਾਂਸ਼ ਕਹਿੰਦਾ ਭਾਵੇਂ ਜਿਵੇਂ ਕਰ ਸ਼ਬਦ ਹੈ, ਕਰ ਦੇ ਅਗੇਤਰ ਪਿੱਛੇ ਅੱਗੇ ਪਿੱਛੇ ਕੋਈ ਵੀ ਸ਼ਬਦਾਂਸ਼ ਨਹੀਂ ਲੱਗਿਆ ਹੋਇਆ, ਨਾ ਹੀ ਇਹਦੇ ਵਿੱਚ ਵਾਧਾ ਕੀਤਾ ਮਿਲਦਾ। ਇਹ ਹੁਣ ਕੀ ਹੈ? ਇਹ ਆਪਣੇ ਆਪ ਦੇ ਵਿੱਚ ਮੂਲ ਸ਼ਬਦ ਹੈ, ਇਹ ਜੜ ਹੈ ਅਸਲ ਦੇ ਵਿੱਚ। ਕਰ ਤੋਂ ਆਪਾਂ ਸ਼ਬਦ ਬਣਾ ਲਾਂਗੇ ਕਰਦਾ, ਕਰਦੀ, ਕਰਦੇ, ਕਰਦੀਆਂ, ਕਰਦਿਆਂ, ਹਨਾ। ਉਸੇ ਤਰ੍ਹਾਂ ਰੇਤ ਤੋਂ ਬਣ ਜਾਏਗਾ ਰੇਤਲਾ, ਹਨਾ। ਲਿਖ ਤੋਂ ਬਣ ਜਾਏਗਾ ਲਿਖਿਆ, ਲਿਖੀ, ਲਿਖੇ, ਲਿਖੀਆਂ, ਲਿਖਵਾਈਆਂ। ਜਾ ਤੋਂ ਜਾਂਦਾ, ਜਾਂਦੇ, ਜਾਂਦੀਆਂ ਆਦਿ ਆਪਾਂ ਸ਼ਬਦ ਬਣਾ ਲੈਂਦੇ। ਪਰ ਸ਼ਬਦਾਂ ਦੇ ਕੋਈ ਵੀ ਸ਼ਬਦ ਹੈ ਖਾਸ ਕਰਕੇ ਉਹਦੇ ਵਿੱਚ ਮੂਲ ਜਿਹੜਾ ਸ਼ਬਦ ਹੈ ਉਹ ਜ਼ਰੂਰ ਹੁੰਦਾ ਹੈ। ਤੇ ਅੱਗੇ ਗੱਲ ਆ ਗਈ ਮੂਲ ਸ਼ਬਦ ਦੀ, ਤਾਂ ਆਪਾਂ ਸਮਝ ਲੈਣਾ ਕਿ ਕਿਤੇ ਪੂਰਨ ਇਕਾਈ ਹੁੰਦਾ ਹੈ, ਉਸਨੂੰ ਅੱਗੇ ਤੋੜ ਨਹੀਂ ਸਕਦੇ ਤੇ ਉਹਦੇ ਬਣਤਰ ਵਿੱਚ ਕਿਸੇ ਸ਼ਬਦਾ ਸ਼ਬਦ ਜਾਂ ਸ਼ਬਦਾਂਸ਼ ਦਾ ਵਾਧਾ ਕੀਤਾ ਨਹੀਂ ਮਿਲਦਾ। ਉਦਾਹਰਨ ਤੁਹਾਨੂੰ ਦੱਸਤੀ ਹੈ ਬੇਟਾ। ਅੱਗੇ ਆ ਕੇ ਬੇਟਾ ਰਚਿਤ ਸ਼ਬਦ। ਹੁਣ ਜਿਹੜੇ ਮੂਲ ਸ਼ਬਦਾਂ ਤੋਂ ਅੱਗੇ ਜਿਹੜੇ ਸ਼ਬਦ ਬਣਦੇ ਆ ਉਹਨਾਂ ਨੂੰ ਰਚਿਤ ਸ਼ਬਦ ਕਹਿੰਦੇ ਆ। ਕਿਵੇਂ? ਜਿਹੜੇ ਸ਼ਬਦ ਮੂਲ ਸ਼ਬਦਾਂ ਤੋਂ ਹੀ ਵੱਖ-ਵੱਖ ਢੰਗਾਂ ਨਾਲ ਰਚੇ ਜਾਂਦੇ ਹਨ ਉਹਨਾਂ ਨੂੰ ਰਚਿਤ ਸ਼ਬਦ ਕਹਿੰਦੇ ਹਨ। ਦੇਖੋ ਮੂਲ ਸ਼ਬਦ ਫੇਰ, ਕਿਉਂਕਿ ਜਿਹੜਾ ਮੂਲ ਹੈ ਭਾਸ਼ਾ ਦਾ, ਜਿਹੜਾ ਮੂਲ ਹੈ ਇਹਦੇ ਵਿੱਚ ਸ਼ਬਦਾਂ ਦਾ ਮੂਲ ਹੈ, ਜੜ ਜਿਹੜੀ ਹੈ ਉਹਦੇ ਵਿੱਚ ਰਹੇਗੀ, ਉਸੇ ਨੂੰ ਹੀ ਅੱਗੇ ਆਪਾਂ ਕੀ ਹੈ, ਜਿਵੇਂ ਮੈਂ ਕਰ ਤੋਂ ਬਣਾਇਆ ਸੀ ਕਰਦਾ, ਕਰਦੇ, ਤਾਂ ਵੱਖ-ਵੱਖ ਢੰਗ ਉਹੀ ਹੈਗੇ ਆ ਵੀ ਤੁਸੀਂ ਕਿਵੇਂ ਉਹਨਾਂ ਨੂੰ ਸ਼ਬਦਾਂ ਦੀ ਰਚਨਾ ਕਰਦੇ ਹੋ ਅਗੇਤਰ ਪਿਛੇਤਰ ਲਗਾ ਕੇ, ਹੈ ਨਾ। ਉਵੇਂ ਕਿਸੇ ਵੀ ਭਾਸ਼ਾ ਵਿੱਚ ਬਹੁਤੀ ਸ਼ਬਦਾਵਲੀ ਰਚਿਤ ਸ਼ਬਦਾਂ ਦੀ ਹੀ ਹੁੰਦੀ ਹੈ। ਤਾਂ ਯਾਦ ਰੱਖ ਲਿਓ ਕਿ ਸ਼ਬਦਾਂ ਦੀ ਇਹ ਸ਼ਬਦਾਵਲੀ ਜਿਹੜੀ ਹੈ ਬਹੁਤੀ ਸ਼ਬਦਾਵਲੀ ਭਾਸ਼ਾ ਦੇ ਵਿੱਚ ਰਚਿਤ ਸ਼ਬਦਾਂ ਦੀ ਹੁੰਦੀ ਹੈ, ਕਿਉਂਕਿ ਮੂਲ ਸ਼ਬਦ ਥੋੜੇ ਹੁੰਦੇ ਆ, ਉਹਨਾਂ ਦੇ ਨਾਲ ਉਹਨਾਂ ਨੂੰ ਵੱਖ-ਵੱਖ ਢੰਗਾਂ ਨਾਲ ਰਚਿਤ ਸ਼ਬਦ ਬਣਾ ਲਿਆ ਜਾਂਦਾ ਹੈ। ਇਸ ਕਰਕੇ ਬਹੁਤੀ ਸ਼ਬਦਾਵਲੀ ਰਚਿਤ ਸ਼ਬਦਾਂ ਦੀ ਹੀ ਹੁੰਦੀ ਹੈ। ਹੁਣ ਅੱਗੋਂ ਰਚਿਤ ਸ਼ਬਦ ਵੀ ਦੋ ਤਰ੍ਹਾਂ ਦੇ ਹੁੰਦੇ ਆ ਬੇਟਾ। ਸ਼ਬਦਾਂ ਦੀ ਆਪਾਂ ਰਚਨਾ ਕੀਤੀ, ਉਹ ਸ਼ਬਦ ਕਿਸ ਤਰ੍ਹਾਂ ਰਚਨਾ ਕਰਦੇ ਆਪਾਂ? ਉਤਪੰਨ ਸ਼ਬਦ ਹੋ ਗਿਆ ਇੱਕ ਤਾਂ, ਇੱਕ ਹੋ ਗਿਆ ਉਤਪੰਨ ਸ਼ਬਦ, ਇੱਕ ਹੋ ਗਿਆ ਸਮਾਸੀ ਸ਼ਬਦ। ਰਚਿਤ ਸ਼ਬਦ ਦੋ ਤਰ੍ਹਾਂ ਦੇ ਹੁੰਦੇ ਆ ਬੇਟਾ, ਉਤਪੰਨ ਸ਼ਬਦ ਅਤੇ ਸਮਾਸੀ ਸ਼ਬਦ। ਹੁਣ ਆਪਾਂ ਅੱਗੇ ਜਾਣਾਂਗੇ ਕਿ ਉਤਪੰਨ ਸ਼ਬਦ ਕਿਹੜੇ ਹੁੰਦੇ ਆ ਤੇ ਸਮਾਸੀ ਸ਼ਬਦ ਕਿਹੜੇ ਹੁੰਦੇ ਆ। ਸਭ ਤੋਂ ਪਹਿਲਾਂ ਆਪਾਂ ਸਮਝਾਂਗੇ ਸਮਾਸੀ ਸ਼ਬਦ। ਹਾਂਜੀ, ਸਮਾਸ ਦਾ ਅਰਥ ਹੈ ਜੋੜਨਾ ਜਾਂ ਸੰਖੇਪ ਕਰਨਾ। ਸਮਾਸ ਦਾ ਕੀ ਅਰਥ ਹੈ? ਜੋੜਨਾ ਜਾਂ ਸੰਖੇਪ ਕਰਨਾ। ਹਾਂ, ਤੇ ਇਹਦੇ ਵਿੱਚ ਦੇਖੋ ਕਿ ਆਪਾਂ ਕੀ ਕਰਦੇ ਆ, ਸ਼ਬਦਾਂ ਨੂੰ ਜੋੜਦੇ ਆ ਜਾਂ ਉਹਨਾਂ ਨੂੰ ਸੰਖੇਪ ਕਰਦੇ ਆ। ਸਮਾਸੀਕਰਨ ਵਿੱਚ ਇੱਕ ਤੋਂ ਵਧੇਰੇ ਸ਼ਬਦਾਂ ਨੂੰ ਜੋੜ ਕੇ ਸੰਯੋਜਨ ਕਰ, ਸੰਯੋਜਨ ਕਰਨ ਦਾ ਵੀ ਮਤਲਬ ਹੁੰਦਾ ਮਿਲਾ ਕੇ, ਜਾਂ ਤਾਂ ਉਹਨਾਂ ਨੂੰ ਜੋੜਦੇ ਹਾਂ ਆਪਾਂ ਜਾਂ ਉਹਨਾਂ ਦਾ ਕੀ ਕਰਦੇ ਹਾਂ, ਸੰਯੋਜਨ ਕਰਦੇ ਹਾਂ, ਨਵੇਂ-ਨਵੇਂ ਸ਼ਬਦਾਂ ਦੀ ਰਚਨਾ ਕੀਤੀ ਜਾਂਦੀ ਹੈ। ਸਮਾਸੀ ਸ਼ਬਦਾਂ ਦੇ ਵਿੱਚ ਦੋ ਜਾਂ ਦੋ ਤੋਂ ਵਧੇਰੇ ਸ਼ਬਦਾਂ ਨੂੰ ਜੋੜ ਕੇ ਜਾਂ ਉਹਨਾਂ ਦਾ ਸੰਯੋਜਨ ਕਰਕੇ ਜਾਂ ਮਿਲਾ ਕੇ ਨਵੇਂ-ਨਵੇਂ ਸ਼ਬਦਾਂ ਦੀ ਰਚਨਾ ਕੀਤੀ ਜਾਂਦੀ ਹੈ। ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ ਸੰਖੇਪ ਕਰਕੇ ਨਵੇਂ ਅਰਥ ਵਾਲਾ ਵੱਖਰਾ ਸ਼ਬਦ ਬਣ ਜਾਂਦਾ ਹੈ। ਨਵੇਂ ਅਰਥ ਵਾਲਾ ਵੱਖਰਾ ਸ਼ਬਦ ਬਣ ਜਾਂਦਾ ਹੈ। ਕਿਵੇਂ ਬਣ ਜਾਂਦਾ ਹੈ, ਉਹ ਆਪਾਂ ਦੇਖਦੇ ਹਾਂ, ਤੇ ਉਸੇ ਨੂੰ ਹੀ ਸਮਾਸੀ ਸ਼ਬਦ ਕਿਹਾ ਜਾਂਦਾ ਹੈ। ਪੰਜਾਬੀ ਵਿੱਚ ਆਮ ਤੌਰ ਤੇ ਦੋ ਸ਼ਬਦਾਂ ਨੂੰ ਜੋੜ ਕੇ ਬਣਦੇ ਹਨ। ਸਮਾਸ ਦੋ ਸ਼ਬਦਾਂ ਨੂੰ ਜੋੜ ਕੇ ਬਣਦੇ ਹਨ, ਪਰ ਕਈ ਵਾਰ ਤਿੰਨ ਸ਼ਬਦਾਂ ਨੂੰ ਮਿਲਾ ਕੇ ਵੀ ਸਮਾਸੀ ਸ਼ਬਦ ਬਣ ਜਾਂਦੇ ਹਨ। ਉਦਾਹਰਨ ਦੇ ਰੂਪ ਵਿੱਚ ਆਪਾਂ ਜੇਕਰ ਗੱਲ ਕਰੀਏ, ਦੋ ਸ਼ਬਦ ਵਾਲੇ ਹੋ ਗਏ, ਜਿਵੇਂ ਚਿੜੀਆਘਰ ਹੋ ਗਿਆ, ਹੱਥ ਘੜੀ ਹੋ ਗਿਆ ਜਾਂ ਹੱਥਕੜੀ ਹੋ ਗਿਆ। ਤਿੰਨ ਸ਼ਬਦਾਂ ਵਾਲੇ ਜਿਵੇਂ ਹੋ ਗਿਆ ਹਰਮਨ ਪਿਆਰਾ ਹੋ ਗਿਆ, ਪਰਉਪਕਾਰੀ ਹੋ ਗਿਆ, ਹਨਾ। ਤਾਂ ਆਪਾਂ ਦੇਖਦੇ ਹਾਂ ਕਿ ਕਿਵੇਂ ਦੋ ਦੋ ਸ਼ਬਦਾਂ ਨੂੰ ਜੋੜ ਕੇ ਵੀ ਅਤੇ ਤਿੰਨ ਤਿੰਨ ਸ਼ਬਦਾਂ ਨੂੰ ਜੋੜ ਕੇ ਵੀ ਸਮਾਸੀ ਸ਼ਬਦ ਪੰਜਾਬੀ ਦੇ ਵਿੱਚ ਬਣਦੇ ਆ। ਅੱਗੇ ਅੱਗੇ ਜੀ, ਸਮਾਸ ਵਿਧੀ ਰਾਹੀਂ ਬਣਾਉਣ ਸਮੇਂ, ਸਮਾਸ ਵਿਧੀ ਰਾਹੀਂ ਸ਼ਬਦ ਬਣਾਉਣ ਸਮੇਂ ਸੰਬੰਧਕ ਤੇ ਯੋਜਕ ਛੱਡ ਦਿੱਤੇ ਜਾਂਦੇ। ਇਹ ਇੰਪੋਰਟੈਂਟ ਹੈ, ਨੋਟ ਕਰ ਲਿਆ ਜੇ, ਸੰਬੰਧਕ ਤੇ ਯੋਜਕ ਛੱਡ ਦਿੱਤੇ ਜਾਂਦੇ ਆ। ਜਿਵੇਂ ਉਦਾਹਰਨ ਦੇ ਤੌਰ ਤੇ ਆਪਾਂ ਦੇਖਦੇ ਹਾਂ, ਸ਼ਬਦ ਹੈ ਸਾਡੇ ਕੋਲ ਰਾਸ਼ਟਰਪਤੀ। ਸਾਡੇ ਕੋਲ ਸ਼ਬਦ ਹੈ, ਸਾਡੇ ਕੋਲ ਸ਼ਬਦ ਹੈ ਰਾਸ਼ਟਰਪਤੀ। ਤਾਂ ਦੇਖੋ, ਰਾਸ਼ਟਰਪਤੀ ਨੂੰ ਸੰਖੇਪ ਕੀਤਾ ਆਪਾਂ, ਕਿਵੇਂ ਕੀਤਾ? ਰਾਸ਼ਟਰ ਦਾ ਪਤੀ। ਤਾਂ ਇਹਦੇ ਵਿੱਚ ਦਾ ਜਿਹੜਾ ਹੈ ਨਾ, ਦਾ ਸੰਬੰਧਕ ਆਪਾਂ, ਦਾ ਸੰਬੰਧਕ ਹੈ ਜਿਹੜਾ ਆਪਾਂ ਛੱਡ ਦਿੱਤਾ ਹੈ ਤੇ ਆਪਾਂ ਲਿਖਤਾ ਰਾਸ਼ਟਰਪਤੀ। ਉਵੇਂ ਹੀ ਸਾਡੇ ਕੋਲ ਇੱਕ ਹੋਰ ਉਦਾਹਰਨ ਹੈ, ਜਿਵੇਂ ਆਪ ਬੀਤੀ। ਹੁਣ ਆਪ ਬੀਤੀ ਨੂੰ ਵੀ ਅਸੀਂ ਕੀ ਕੀਤਾ? ਅਸੀਂ ਉਹਦੇ ਵਿੱਚੋਂ ਨਾਲ ਜਿਹੜਾ ਨਾਲ ਜਿਹੜਾ ਸੰਬੰਧਕ ਹੈ ਉਹ ਵੀ ਛੱਡ ਦਿੱਤਾ ਹੈ। ਤਾਂ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਸਮਾਸ ਵਿਧੀ ਰਾਹੀਂ ਸ਼ਬਦ ਬਣਾਏ ਜਾਂਦੇ, ਉਹਨਾਂ ਦੇ ਵਿੱਚੋਂ ਸੰਬੰਧਕ ਤੇ ਯੋਜਕ ਛੱਡ ਦਿੱਤੇ ਜਾਂਦੇ ਹੈ। ਤਾਂ ਆਪ ਨਾਲ ਬੀਤੀ ਨੂੰ ਆਪਾਂ ਆਪ ਬੀਤੀ ਲਿਖਤਾ, ਠੀਕ ਹੈ। ਅੱਗੇ ਜੀ, ਸਮਾਸ ਵਿਧੀ ਰਾਹੀਂ ਬਣਿਆ ਸ਼ਬਦ ਇੱਕ ਸਾਰਥਕ ਸ਼ਬਦ ਹੁੰਦਾ ਹੈ। ਯਾਦ ਰੱਖ ਲਿਓ ਕਿ ਸਮਾਸ ਵਿਧੀ ਰਾਹੀਂ ਜਿਹੜਾ ਵੀ ਆਪਾਂ ਸ਼ਬਦ ਬਣਾਵਾਂਗੇ, ਉਹ ਇੱਕ ਸਾਰਥਕ ਸ਼ਬਦ ਹੋਵੇਗਾ, ਠੀਕ ਹੈ। ਹੁਣ ਅੱਗੇ ਚੱਲਦੇ ਹਾਂ ਆਪਾਂ, ਅੱਗੇ ਦੇਖਦੇ ਹਾਂ। ਇੱਕ ਮਿੰਟ ਬੇਟਾ। ਹਾਂਜੀ, ਹੁਣ ਕਿਹੜੀਆਂ ਕਿਹੜੀਆਂ, ਕਿਵੇਂ ਕਿਵੇਂ ਸਮਾਸੀ ਸ਼ਬਦ ਬਣਦੇ ਆ, ਉਹਨਾਂ ਬਾਰੇ ਆਪਾਂ ਜਾਣਦੇ ਹਾਂ। ਉਹਨਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਇਕਾਈਆਂ ਕਾਰਜਸ਼ੀਲ ਹੁੰਦੀਆਂ। ਕਿਉਂਕਿ ਤੁਸੀਂ ਦੇਖੋਗੇ ਕਿ ਤੁਹਾਡੀ ਸਕਰੀਨ ਦੇ ਉੱਪਰ ਮੈਂ ਲਿਖਿਆ ਹੋਇਆ ਹੈ ਕਿ ਵੱਖ-ਵੱਖ ਸ਼ਬਦਾਂ ਤੋਂ ਜੁੜ ਕੇ, ਵੱਖ-ਵੱਖ ਸ਼ਬਦ, ਤੁਹਾਨੂੰ ਪਤਾ ਹੀ ਹੈ ਵੀ ਸ਼ਬਦ ਵੱਖ-ਵੱਖ ਤਰ੍ਹਾਂ ਦੇ ਹੁੰਦੇ ਆ, ਸ਼ਬਦ ਭੇਦ ਅੱਠ ਪ੍ਰਕਾਰ ਹੈ। ਤੇ ਉਹਨਾਂ ਵਿੱਚੋਂ ਕਿਹੜੇ-ਕਿਹੜੇ ਸ਼ਬਦਾਂ ਨਾਲ ਮਿਲ ਕੇ ਸਮਾਸੀ ਸ਼ਬਦਾਂ ਦੀ ਉਦਾਹਰਨਾਂ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲੀ ਉਦਾਹਰਨ ਦੇਖੋ, ਨਾਮ ਤੇ ਨਾਮ ਜੁੜ ਕੇ, ਦੂਜਾ ਵਿਸ਼ੇਸ਼ਣ ਤੇ ਨਾਮ ਜੁੜ ਕੇ, ਨਾਮ ਅਤੇ ਵਿਸ਼ੇਸ਼ਣ ਜੁੜ ਕੇ, ਵਿਸ਼ੇਸ਼ਣ ਤੇ ਵਿਸ਼ੇਸ਼ਣ ਜੁੜ ਕੇ, ਨਾਮ ਅਤੇ ਕਿਰਿਆ ਜੁੜ ਕੇ, ਜਾਂ ਕਿਰਿਆ ਵਿਸ਼ੇਸ਼ਣ ਅਤੇ ਨਾਮ ਜੁੜ ਕੇ। ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਦੇ ਹਾਂ ਨਾਮ ਤੇ ਨਾਮ। ਤੁਸੀਂ ਦੇਖੋ ਕਿ ਨਾਮ ਤੋਂ ਨਾਮ, ਜਿਵੇਂ ਰਾਜ ਤੇ ਭਵਨ, ਰਾਜ ਭਵਨ ਹੋ ਗਿਆ, ਧਰਮਸ਼ਾਲਾ ਹੋ ਗਈ, ਸਿਰ ਦਰਦ ਹੋ ਗਿਆ, ਹੱਥ ਘੜੀ, ਚਿੜੀਆ ਘਰ, ਇਹ ਸਾਰੇ ਨਾਮ ਹੈ, ਦੋਨੋਂ ਦੋਨੋਂ ਸ਼ਬਦ ਹੀ ਨਾਮ ਹੈ। ਵਿਸ਼ੇਸ਼ਣ ਅਤੇ ਨਾਮ 'ਚ ਦੇਖੋ, ਪਹਿਲਾ ਸ਼ਬਦ ਵਿਸ਼ੇਸ਼ਣ ਹੋਵੇਗਾ, ਦੂਜਾ ਨਾਮ ਹੋਵੇਗਾ। ਨਿਰਮਲ ਚਿੱਤ, ਖੁਸ਼ਕਿਸਮਤ, ਨੀਲ ਕਮਲ, ਕਾਲੇ ਪਾਣੀ, ਲੱਲੇ ਪਰ ਬਿੰਦੀ ਹੈਗੀ ਬੇਟਾ ਇੱਥੇ, ਕਾਲੇ ਪਾਣੀ, ਅਖੰਡ ਪਾਠ, ਇਹ ਸਾਰੇ ਕੀ ਹੈਗੇ? ਪਹਿਲਾ ਸ਼ਬਦ ਵਿਸ਼ੇਸ਼ਣ ਹੈ, ਦੂਜਾ ਨਾਮ ਹੈ। ਦੂਜਾ ਆ ਗਿਆ ਨਾਮ ਜਾਂ ਵਿਸ਼ੇਸ਼ਣ। ਪਹਿਲਾ ਸ਼ਬਦ ਨਾਮ ਹੋਵੇਗਾ, ਦੂਜਾ ਵਿਸ਼ੇਸ਼ਣ ਹੋਵੇਗਾ। ਜਿਵੇਂ ਬੁੱਧੀਜੀਵੀ, ਬੁੱਧੀਜੀਵੀ, ਖੁਸ਼ਕਿਸਮਤ, ਸੌਰੀ ਬੁੱਧੀਜੀਵੀ, ਸ਼ਾਹ ਕਾਲਾ, ਸੀਨਾ ਜ਼ੋਰੀ ਆਦਿ। ਪਹਿਲੇ ਵਿੱਚ ਕੀ ਹੈ? ਪਹਿਲੇ ਵਿੱਚ ਕੀ ਹੈ? ਨਾਮ ਹੈ, ਦੂਜਾ ਕੀ ਹੈ? ਵਿਸ਼ੇਸ਼ਣ ਹੈ। ਉਵੇਂ ਹੀ ਵਿਸ਼ੇਸ਼ਣ ਅਤੇ ਵਿਸ਼ੇਸ਼ਣ ਦੋਵੇਂ ਵਿਸ਼ੇਸ਼ਣ ਸ਼ਬਦ ਹੋ ਸਕਦੇ ਹੈ। ਜਿਵੇਂ ਦਾਨਾ ਬੀਨਾ, ਦਾਨਾ ਬੀਨਾ, ਬਰੀਕ ਬੀਨੀ, ਪੰਚ ਕਲਿਆਣਾ, ਇਹ ਦੋਨੇ ਸ਼ਬਦ ਕੀ ਹੈ? ਵਿਸ਼ੇਸ਼ਣ ਹੈਗੇ ਆ। ਅੱਗੇ ਦੇਖੋ ਬੇਟਾ, ਨਾਮ ਤੇ ਕਿਰਿਆ ਨਾਲ ਮਿਲ ਕੇ ਪਹਿਲਾ ਸ਼ਬਦ ਨਾਮ ਹੋਵੇਗਾ, ਦੂਜਾ ਕਿਰਿਆ ਹੋਵੇਗੀ। ਜਿਵੇਂ ਚਿੜੀ ਤੇ ਚਿੜੀ ਮਾਰ, ਹੁਣ ਚਿੜੀ ਨਾਮ ਹੈ, ਮਾਰ ਕਿਰਿਆ ਹੈ। ਸੰਨ ਮਾਰ, ਗੜੇ ਮਾਰ ਆਦਿ। ਇਸ ਤਰ੍ਹਾਂ ਹੋਰ ਵੀ ਸ਼ਬਦ ਜਿਹੜੇ ਤੁਸੀਂ ਲੱਭ ਸਕਦੇ ਹੋ। ਅੱਗੇ ਆ ਕੇ ਬੇਟਾ, ਇੱਕ ਸ਼ਬਦ ਕਿਰਿਆ ਵਿਸ਼ੇਸ਼ਣ ਹੋਵੇਗਾ ਪਹਿਲਾ, ਦੂਜਾ ਕੀ ਹੋਵੇਗਾ? ਨਾਮ ਹੋਵੇਗਾ। ਜਿਵੇਂ ਦੂਰ ਦ੍ਰਿਸ਼ਟੀ, ਜਿਵੇਂ ਦੂਰ ਦ੍ਰਿਸ਼ਟੀ, ਨਿਤ ਨੇਮ, ਫਿਰ ਆਗੇ ਦੂਰ ਦਰਸ਼ਨ। ਇਹ ਸਾਰੇ ਹੀ ਸ਼ਬਦ, ਇਹਨਾਂ ਸ਼ਬਦਾਂ ਦੇ ਵਿੱਚ ਪਹਿਲਾ ਕਿਰਿਆ ਵਿਸ਼ੇਸ਼ਣ ਹੈ ਤੇ ਦੂਜਾ ਸਾਡੇ ਕੋਲ ਨਾਮ ਸ਼ਬਦ ਹੈ। ਤੇ ਇਸ ਤਰ੍ਹਾਂ ਅਸੀਂ ਵੱਖ-ਵੱਖ ਸ਼ਬਦਾਂ ਨੂੰ ਜੋੜ ਕੇ ਸਮਾਸੀ ਸ਼ਬਦ ਬਣਾਉਂਦੇ ਹਾਂ। ਅੱਗੇ ਚੱਲਦੇ ਹਾਂ ਬੇਟਾ। ਹਾਂਜੀ, ਹੁਣ ਤੁਹਾਡੇ ਸਾਹਮਣੇ ਸਕਰੀਨ ਤੇ ਹੈ ਬੇਟਾ ਫੁਟਕਲ ਸਮਾਸੀ ਸ਼ਬਦਾਂ ਦੀਆਂ ਕੁਝ ਉਦਾਹਰਨਾਂ ਹੈ। ਇਹ ਤੁਸੀਂ ਇਸ ਨੂੰ ਸਕਰੀਨ ਨੂੰ ਰੋਕ ਕੇ ਦੇਖ ਲੈਣਾ, ਤੁਹਾਨੂੰ ਪਤਾ ਲੱਗ ਜਾਏਗਾ ਵੀ ਕਿਸ ਤਰ੍ਹਾਂ ਆਪਾਂ ਜਿਹੜੇ ਹੈ ਫੁਟਕਲ ਸਮਾਸੀ ਸ਼ਬਦ ਜਿਹੜੇ ਉਹ ਵੀ ਬਣੇ ਦੇਖਦੇ ਹਾਂ ਜਾਂ ਬਣਾਉਂਦੇ ਹਾਂ। ਠੀਕ ਹੈ ਜੀ। ਉਦਾਹਰਨ ਵਜੋਂ ਜਿਵੇਂ ਦੇਖੋ, ਕੰਮ ਚੋਰ ਹੋ ਗਿਆ, ਲੂਣ ਹਰਾਮ ਹੋ ਗਿਆ, ਆਪ ਹੁਦਰਾ ਹੋ ਗਿਆ, ਜਗ ਬੀਤੀ ਹੋ ਗਈ ਹਨਾ, ਜਗ ਨਾਲ ਬੀਤੀ, ਪਤਝੜ, ਲੋਕ ਰਾਜ, ਭੇਡ ਚਾਲ, ਇਹ ਸਾਰੇ ਸ਼ਬਦ ਜਿਹੜੇ ਹੈ ਫੁਟਕਲ ਸਮਾਸੀ ਸ਼ਬਦਾਂ ਦੀਆਂ ਉਦਾਹਰਨਾਂ ਹਨ। ਅੱਗੇ ਚੱਲਦੇ ਹਾਂ ਬੇਟਾ। ਅੱਗੇ ਸਾਡੇ ਕੋਲ ਆ ਗਿਆ ਬੇਟਾ ਉਤਪੰਨ ਸ਼ਬਦ। ਦੇਖੋ ਉਤਪੰਨ ਸ਼ਬਦ, ਉਤਪੰਨ ਸ਼ਬਦ ਕੀ ਹੈ? ਮੂਲ ਸ਼ਬਦਾਂ ਤੋਂ ਪਹਿਲਾਂ, ਮੂਲ, ਕਿਉਂਕਿ ਉਤਪੰਨ ਸ਼ਬਦ ਵੀ ਰਚਿਤ ਸ਼ਬਦ ਦੀ ਇੱਕ ਉਦਾਹਰਨ ਹੈ, ਤੇ ਆਪਾਂ ਦੇਖਾਂਗੇ ਮੂਲ ਸ਼ਬਦ ਤਾਂ ਉਹਦੇ ਵਿੱਚ ਹੋਵੇਗਾ ਹੀ ਹੋਵੇਗਾ। ਤੇ ਜਿਹੜਾ ਸ਼ਬਦ ਕਿਸੇ ਮੂਲ ਸ਼ਬਦ ਤੋਂ ਪਹਿਲਾਂ ਅਗੇਤਰ ਜਾਂ ਬਾਅਦ ਵਿੱਚ ਪਿਛੇਤਰ ਲਗਾ ਕੇ ਬਣਾਇਆ ਜਾਵੇ। ਉਤਪੰਨ ਸ਼ਬਦ ਦੀ ਪਰਿਭਾਸ਼ਾ ਇਹੀ ਹੈ ਕਿ ਉਹਦੇ ਵਿੱਚ ਮੂਲ ਸ਼ਬਦ ਹੁੰਦਾ ਇੱਕ ਤਾਂ, ਉਸ ਤੋਂ ਪਹਿਲਾਂ ਅਗੇਤਰ ਲੱਗੇਗਾ, ਲੱਗਿਆ ਹੋ ਸਕਦਾ ਹੈ, ਬਾਅਦ ਵਿੱਚ ਪਿਛੇਤਰ ਲੱਗਿਆ ਹੋ ਸਕਦਾ ਹੈ, ਉਸ ਨੂੰ ਉਤਪੰਨ ਸ਼ਬਦ ਕਹਿੰਦੇ ਹਨ। ਉਦਾਹਰਨ ਵਜੋਂ ਤੁਸੀਂ ਦੇਖੋ, ਦੁਰਘਟਨਾ ਸ਼ਬਦ ਹੈ ਇੱਕ, ਸਾਡੇ ਕੋਲ ਅਣਖੀਲਾ ਸ਼ਬਦ ਹੈ।
ਪਹਿਲੇ ਸ਼ਬਦ ਵਿੱਚ ਦੁਰ ਅਗੇਤਰ ਹੈ, ਇਹ ਵਾਲਾ ਜਿਹੜਾ ਹਿੱਸਾ ਹੈ ਕੀ ਹੈ? ਤੁਰ ਅਗੇਤਰ ਹੈ। ਦੂਜੇ ਸ਼ਬਦ ਵਿੱਚ ਈਲਾ ਪਿਛੇਤਰ ਹੈ, ਕਿਉਂਕਿ ਇਹ ਸ਼ਬਦ ਅਣਖ ਤੋਂ ਹੀ ਬਣਿਆ, ਅਣਖੀਲਾ। ਠੀਕ ਹੈ, ਜਿਵੇਂ ਸ਼ਰਮ ਤੋਂ ਸ਼ਰਮੀਲਾ, ਭੜਕ ਤੋਂ ਭੜਕੀਲਾ, ਚਮਕ ਤੋਂ ਚਮਕੀਲਾ ਬਣ ਗਿਆ, ਹੈ ਨਾ। ਜਿਵੇਂ ਦੁਰਘਟਨਾ ਤੋਂ ਬਗੈਰ ਦੁਰ ਅਸੀਸ ਬਣਾਦਾ, ਦੁਰ ਫਿੱਟੇ ਮੂੰਹ, ਹਨਾ, ਆਪਾਂ ਲਗਾਉਂਦੇ ਹਾਂ ਨਾ ਇਸ ਤਰ੍ਹਾਂ ਅਗੇਤਰ ਤੇ ਪਿਛੇਤਰ। ਤੇ ਸ਼ਬਦਾਂ ਦੇ ਅੱਗੇ ਲੱਗਣ ਵਾਲੇ ਸ਼ਬਦਾਂਸ਼ ਅਗੇਤਰ ਹੁੰਦੇ ਆ। ਯਾਦ ਰੱਖ ਲਿਓ, ਕਈ ਵਾਰੀ ਬੱਚੇ ਬੜੇ ਕਨਫਿਊਜ਼ ਹੋ ਜਾਂਦੇ ਆ, ਬੱਚਿਆਂ ਨੂੰ ਨਹੀਂ ਪਤਾ ਲੱਗਦਾ। ਇਹਦੇ ਇਸ ਦੇ ਨਾਮ ਤੋਂ ਹੀ ਪਤਾ ਕਿ ਅੱਗੇ ਲੱਗੇਗਾ, ਤੇ ਪਿਛੇਤਰ ਦੇ ਨਾਮ ਤੋਂ ਹੀ ਪਤਾ ਕਿ ਪਿੱਛੇ ਲੱਗੇਗਾ, ਪਰ ਲੱਗੇਗਾ ਕਿਹਦੇ? ਮੂਲ ਸ਼ਬਦ ਦੇ ਪਿੱਛੇ ਲੱਗੇਗਾ। ਮੂਲ ਸ਼ਬਦ ਦੇ ਅੱਗੇ ਜਾਂ ਪਿੱਛੇ ਲੱਗਣਗੇ ਅਗੇਤਰ ਤੇ ਪਿਛੇਤਰ। ਸ਼ਬਦਾਂ ਦੇ ਅੱਗੇ ਲੱਗਣ ਵਾਲੇ ਸ਼ਬਦਾਂਸ਼ ਅਗੇਤਰ ਹੁੰਦੇ ਆ ਤੇ ਪਿੱਛੇ ਲੱਗਣ ਵਾਲੇ ਸ਼ਬਦਾਂਸ਼ ਕੀ ਹੁੰਦੇ ਆ? ਪਿਛੇਤਰ ਹੁੰਦੇ ਆ। ਉਦਾਹਰਨ ਵਜੋਂ ਦੇਖੋ, ਅਗੇਤਰ ਹੋਣਗੇ ਜਿਵੇਂ ਉਪ, ਅ, ਅਣ, ਅਪ, ਸੂ। ਉਹਦੇ ਇੱਕ ਇੱਕ ਉਦਾਹਰਨ ਮੈਂ ਤੁਹਾਨੂੰ ਦੇ ਦੇਣਾ, ਜਿਵੇਂ ਉਪਨਾਮ, ਅਸਹਿ, ਅਨਪੜ੍ਹ, ਅਪ ਅਪਮਾਨ, ਸੁਚੱਜ। ਜਿਵੇਂ ਕੰਨਾ ਤੇ ਈ ਈ ਲਗਾ, ਕੰਨਾ ਤੇ ਈ ਲਗਾ ਕੇ ਕੰਨਾ ਲੱਗਿਆ ਹੋਵੇਗਾ, ਜਿਵੇਂ ਚੜ੍ਹ ਤੋਂ ਚੜ੍ਹਾਈ, ਹੱਟ, ਹਟ ਕੀ ਘਬਰਾਹਟ, ਕੰਨਾ ਤੇ ਵਟ ਲਗਾ ਕੇ ਜਿਵੇਂ ਸਜਾਵਟ, ਸੱਜ ਤੋਂ ਕੀ ਬਣ ਗਿਆ? ਸਜਾਵਟ। ਠੀਕ ਹੈ ਬੇਟਾ, ਇਸ ਤਰ੍ਹਾਂ ਆਪਾਂ ਅਗੇਤਰ ਤੇ ਪਿਛੇਤਰ ਲਗਾ ਕੇ ਨਵੇਂ ਸ਼ਬਦਾਂ ਦੀ ਰਚਨਾ ਕਰਦੇ ਹਾਂ, ਉਹ ਵੀ ਉਤਪੰਨ ਸ਼ਬਦਾਂ ਦੇ ਅੰਤਰਗਤ। ਅੱਗੇ ਦੇਖਦੇ ਹਾਂ ਆਪਾਂ ਕਿਹੜੀਆਂ ਹੋਰ ਉਦਾਹਰਨਾਂ ਹੈਗੀਆਂ ਸਾਡੇ ਕੋਲ। ਹੁਣ ਤੁਸੀਂ ਦੇਖੋ ਕਿ ਤੁਹਾਡੀ ਸਕਰੀਨ ਤੇ ਕੁਝ ਸ਼ਬਦਾਂ ਦੀਆਂ ਉਦਾਹਰਨਾਂ ਜਿਹੜੀਆਂ ਕਿ ਮੈਂ ਪਿੱਛੇ ਡਿਸਕਸ ਕਰਕੇ ਆਇਆ ਵੀ ਕਿਹੜੇ ਕਿਹੜੇ ਤਰੀਕੇ ਨਾਲ ਆਪਾਂ ਕਿਰਿਆ ਦੇ ਪਿੱਛੇ ਕੀ ਲਗਾਈਏ ਕਿ ਉਹ ਨਾਮ ਸ਼ਬਦ ਬਣ ਜਾਵੇ। ਉਦਾਹਰਨਾਂ ਤੁਸੀਂ ਦੇਖੋ ਆਪ, ਜਿਵੇਂ ਸਾਡੇ ਕੋਲ ਸ਼ਬਦ ਹੈ ਉਣ, ਇਹ ਕਿਰਿਆ ਸ਼ਬਦ ਹੈ, ਕੰਨਾ ਤੇ ਈ ਲਗਾਇਆ, ਨਾਣੇ ਦੇ ਨਾਲ ਕੰਨਾ ਲਗਾਇਆ ਤੇ ਫਿਰ ਪਿੱਛੇ ਈ ਜੋੜਤਾ ਤੇ ਕੀ ਬਣ ਗਿਆ? ਇਹ ਬਣ ਗਿਆ ਉਣ ਤੋਂ ਉਣਾਈ। ਉਣ ਤੋਂ ਕੀ ਬਣ ਗਿਆ? ਉਣਾਈ। ਜਿਵੇਂ ਚੜ੍ਹ ਤੋਂ ਚੜ੍ਹਾਈ, ਰੰਗ ਤੋਂ ਰੰਗਾਈ, ਹਨਾ। ਇਹ ਦੇਖੋ ਕਿਰਿਆ ਤੋਂ ਨਾਮ ਸ਼ਬਦ। ਉਵੇਂ ਹੀ ਕੰਨਾਂ ਤੇ ਵਟ ਲਗਾ ਕੇ ਸੱਜ, ਸੱਜ ਕਿਰਿਆ ਸ਼ਬਦ ਹੈ, ਕੰਨਾਂ ਲਗਾ ਵਟ ਲਗਾ ਸਜਾਵਟ, ਗਿਰਾਵਟ, ਬਣਾਵਟ, ਮਿਲ ਤੋਂ ਮਿਲਾਵਟ, ਰੁਕ ਤੋਂ ਰੁਕਾਵਟ। ਉਵੇਂ ਬਿਹਾਰੀ ਲਗਾ ਕੇ ਆਪਾਂ ਉਸਾਰ ਤੋਂ ਉਸਾਰੀ, ਘੂਰ ਤੋਂ ਘੂਰੀ ਆਦਿ ਸ਼ਬਦ ਵੀ ਬਣਾਉਂਦੇ ਹਾਂ। ਅੱਗੇ ਚੱਲਦੇ ਹਾਂ, ਅੱਗੇ ਸਕਰੀਨ ਦੇ ਵਿੱਚ ਆਪਣੇ ਕੋਲ ਕਿਹੜੇ ਸ਼ਬਦ, ਕਿਹੜੀਆਂ ਉਦਾਹਰਨਾਂ ਹੈਗੀਆਂ ਹੋਰ ਵੀ, ਜਿਵੇਂ ਇਹ ਸਕਰੀਨ ਤਾਂ ਆ ਗਈ। ਇਸ ਤੋਂ ਬਾਅਦ ਹੋਰ ਵੀ ਜਿਵੇਂ ਨਾਮ ਸ਼ਬਦਾਂ ਨਾਲ ਪਿਛੇਤਰ ਲੱਗ ਕੇ ਬਣੇ ਸ਼ਬਦ। ਹੁਣ ਨਾਮ ਤੋਂ ਵਿਸ਼ੇਸ਼ਣ ਬਣੇ ਆ ਜਿਹੜੇ, ਉਹ ਦੇਖਦੇ ਆਪਾਂ ਕਿਹੜੇ ਕਿਹੜੇ ਆ। ਦੇਖੋ ਤੁਸੀਂ ਦੁਲੈਂਕੜ ਲਗਾ ਕੇ, ਜੇ ਆਪਾਂ ਦੁਲੈਂਕੜ ਲਗਾਈਏ ਨਾਮ ਸ਼ਬਦ ਦੇ ਪਿੱਛੇ ਤਾਂ ਕਿਵੇਂ ਵਿਸ਼ੇਸ਼ਣ ਸ਼ਬਦ ਬਣਦੇ ਆ। ਜਿਵੇਂ ਦੇਖੋ ਹੱਥ, ਹੱਥਲ, ਅਲ ਲਗਾ ਕੇ, ਅਲ ਲਗਾ ਕੇ ਅੜੀਅਲ, ਦੁਲੈਂਕੜ ਲਗਾਇਆ ਤਾਂ ਉਜਾੜ ਨਾਮ ਸ਼ਬਦ ਹੈ ਤੇ ਉਜਾੜੂ ਵਿਸ਼ੇਸ਼ਣ ਬਣ ਗਿਆ। ਉਵੇਂ ਸਿਆਲ ਸਿਆਲੂ ਬਣ ਗਿਆ। ਉਵੇਂ ਦੇਖੋ ਕੰਨਾ ਲਗਾ ਕੇ ਸੱਚ ਕੀ ਹੈ? ਨਾਮ ਸ਼ਬਦ ਹੈ। ਸੱਚਾ ਕੀ ਹੈ? ਵਿਸ਼ੇਸ਼ਣ ਸ਼ਬਦ ਹੈ। ਕੰਨਾ ਲਗਾ ਕੇ ਝੂਠ ਝੂਠਾ, ਠੰਡ ਠੰਡਾ, ਭਾਰ ਭਾਰਾ। ਕੰਨਾ ਤੇ ਕਲ ਲਗਾ ਕੇ ਸ਼ਰਮਾਕਲ, ਸ਼ਰਮਾਕਲ, ਡਰਾਕਲ, ਇਹ ਕੀ ਸ਼ਬਦ ਆਪਾਂ ਇਸ ਤਰ੍ਹਾਂ ਵੀ ਨਾਮ ਤੋਂ ਵਿਸ਼ੇਸ਼ਣ ਸ਼ਬਦ। ਪਹਿਲਾਂ ਆਪਾਂ ਕੀ ਕੀ ਕੀਤਾ ਸੀ? ਨਾਮ ਤੋਂ ਕਿਰਿਆ ਸ਼ਬਦ ਆਪਾਂ ਬਣਾਏ ਆ, ਠੀਕ ਹੈ। ਹੁਣ ਅੱਗੇ ਚੱਲਦੇ ਹਾਂ ਬੇਟਾ। ਇਸ ਤਰ੍ਹਾਂ ਤੁਹਾਨੂੰ ਬਹੁਤ ਸਾਰੀਆਂ ਉਦਾਹਰਨਾਂ ਜਿਹੜੀਆਂ ਮਿਲ ਜਾਣਗੀਆਂ। ਆ ਦੇਖੋ, ਸਾਰੀਆਂ ਮੈਂ ਇੱਥੇ ਇਸ ਇਸ ਲਈ ਡਿਸਕਸ ਕਰ ਰਿਹਾ ਕਿਉਂਕਿ ਇੱਥੇ ਬਕਾਇਦਾ ਉਦਾਹਰਨਾਂ ਵਜੋਂ ਦਿੱਤੀਆਂ ਹੋਈਆਂ। ਤੁਸੀਂ ਇਹਨਾਂ ਨੂੰ ਸਕਰੀਨ ਨੂੰ ਰੋਕ ਕੇ ਦੇਖ ਸਕਦੇ ਹੋ ਵੀ ਕਿਹੜੇ ਕਿਹੜੇ ਸ਼ਬਦ ਦੇ ਨਾਲ ਕਿਵੇਂ ਕਿਵੇਂ ਕਿਹੜੀ ਕਿਹੜੀ ਮਾਤਰਾ ਲਗਾ ਕੇ ਜਾਂ ਕਿਹੜਾ ਕਿਹੜਾ ਪਿਛੇਤਰ ਲਗਾ ਕੇ ਆਪਾਂ ਜਿਹੜਾ ਸ਼ਬਦ ਹੈ ਉਹ ਬਣਾ ਸਕਦੇ ਆ, ਠੀਕ ਹੈ ਨਾ। ਇਹ ਦੇਖ ਲੈਣਾ ਤੁਸੀਂ ਇੱਕ ਵਾਰੀ। ਉਦਾਹਰਨ ਵਜੋਂ ਜਿਵੇਂ ਕੰਨਾਂ ਤੇ ਨੀ ਲਗਾ ਕੇ, ਸਿਹਾਰੀ ਤੇ ਕ ਲਗਾ ਲਾ ਕੇ, ਬਿਹਾਰੀ ਲਾ ਕੇ, ਇੱਕ ਅੱਧਾ ਮੈਂ ਪੜ੍ਹ ਦੇਣਾ, ਜਿਵੇਂ ਕੰਨਾਂ ਤੋਂ ਲਾ ਕੇ ਬਰਫ਼ ਤੋਂ ਬਰਫਾਨੀ ਬਣ ਗਿਆ, ਇਨਸਾਨ ਤੋਂ ਇਨਸਾਨੀ ਬਣ ਗਿਆ। ਇਹਦੇ ਨਾਲ ਕੀ ਹੋਇਆ? ਆ ਦੇਖੋ ਬਰਫਾਨੀ, ਹੁਣ ਇਹਦੇ ਨਾਲ ਕੀ ਹੋ ਗਿਆ? ਕੰਨਾ ਲੱਗ ਗਿਆ, ਫਿਰ ਅੱਗੇ ਜੁੜ ਗਿਆ ਨੀ, ਠੀਕ ਹੈ ਨਾ। ਤੂਫਾਨੀ ਇੱਥੇ ਲੱਗਿਆ ਹੋਇਆ ਤੂਫਾਨੀ। ਇਸੇ ਤਰ੍ਹਾਂ ਸਮਾਜਿਕ, ਇਸੇ ਤਰ੍ਹਾਂ ਅਸਮਾਨ ਤੋਂ ਅਸਮਾਨੀ ਬਣ ਗਿਆ, ਬਿਹਾਰੀ ਲੱਗ ਗਈ। ਅਖਲਾਕ, ਕੀਮਤ ਤੋਂ ਫਿਰ ਕੀਮਤੀ ਬਣ ਗਿਆ, ਚੋਰ ਤੋਂ ਫਿਰ ਚੋਰੀ ਬਣ ਗਿਆ। ਚੋਰ ਤੋਂ ਚੋਰੀ ਕੀ ਹੈ? ਚੋਰੀ ਕੀ ਹੈ? ਵਿਸ਼ੇਸ਼ਣ ਬਣ ਗਿਆ। ਤੇ ਆ ਦੇਖੋ ਧਰਮ ਤੋਂ ਧਰਮੀ ਬਣ ਗਿਆ, ਨਹਿਰ ਤੋਂ ਨਹਿਰੀ ਬਣ ਗਿਆ। ਇਹ ਸਾਰੇ ਸ਼ਬਦ ਇਸ ਤਰ੍ਹਾਂ ਹੀ ਬਣਦੇ ਹਨ। ਅੱਗੇ ਚੱਲਦੇ ਆ ਬੇਟਾ। ਅੱਗੇ ਸਾਡੇ ਕੋਲ ਆ ਗਿਆ ਇਸੇ ਤਰ੍ਹਾਂ ਹੋਰ ਉਦਾਹਰਨਾਂ ਹੈਗੀਆਂ। ਤੁਸੀਂ ਸਾਰੀਆਂ ਉਦਾਹਰਨਾਂ ਇਹ ਜਿਹੜੀਆਂ ਬੇਟਾ ਦੇਖ ਲੈਣੀਆਂ ਆਰਾਮ ਦੇ ਨਾਲ। ਇਹਦੇ ਨਾਲ ਤੁਹਾਡੇ ਸ਼ਬਦ ਭੰਡਾਰ ਵਿੱਚ ਵੀ ਵਾਧਾ ਹੋਵੇਗਾ ਜੇਕਰ ਤੁਸੀਂ ਛੋਟੀ ਜਮਾਤਾਂ ਦੇ ਬੱਚੇ ਹੈਗੇ ਹੋ। ਤੇ ਬਾਕੀ ਕਈ ਵਾਰੀ ਪੇਪਰ ਦੇ ਵਿੱਚ ਇਸ ਤਰ੍ਹਾਂ ਦੇ ਸਵਾਲ ਆ ਜਾਂਦੇ ਆ, ਭਾਵੇਂ ਪੇਪਰ ਕਿਸੇ ਲੈਵਲ ਦਾ ਵੀ ਹੋਵੇ, ਬੇਸਿਕ ਸਵਾਲ ਪੁੱਛ ਲਏ ਜਾਂਦੇ ਆ ਤੇ ਸਾਨੂੰ ਬੇਸਿਕ ਸਵਾਲ ਵੀ ਪਤਾ ਹੋਣੇ ਚਾਹੀਦੇ। ਖਾਸ ਕਰਕੇ ਨਾਂ ਤੋਂ ਕਿਰਿਆ ਸ਼ਬਦ ਕਿਵੇਂ ਬਣਦੇ ਆ ਜਾਂ ਨਾਮ ਤੋਂ ਵਿਸ਼ੇਸ਼ਣ ਸ਼ਬਦ ਕਿਵੇਂ ਬਣਦੇ ਆ, ਸਾਨੂੰ ਪਤਾ ਹੋਣੇ ਚਾਹੀਦੇ ਆ। ਅੱਗੇ ਜਿਵੇਂ ਦੇਖੋ ਉਦਾਹਰਨ ਦੇ ਤੌਰ ਤੇ ਆਪਾਂ ਕੁਝ ਪਿਛੇਤਰ ਲਗਾ ਕੇ ਵੀ ਸ਼ਬਦ ਬਣਾ ਸਕਦੇ ਹਾਂ। ਜਿਵੇਂ ਸ਼ਬਦ ਸਾਡੇ ਕੋਲ ਸਾਜ਼, ਸਾਜ਼ ਲਗਾਵਾਂਗੇ ਤਾਂ ਕੀ ਕੀ ਬਣੇਗਾ? ਘੜੀ ਸਾਜ਼। ਕੀ ਬਣ ਜਾਏਗਾ? ਘੜੀ ਸਾਜ਼। ਇਹ ਸਾਨੂੰ ਪਤਾ ਹੋਣੇ ਚਾਹੀਦੇ। ਘੜੀ ਸਾਜ਼ ਹੋ ਗਿਆ। ਜਿਵੇਂ ਸਾਰ ਦਾ ਕੀ ਬਣਾਵਾਂਗੇ? ਹੰਡਣ ਸਾਰ, ਚੱਲਣ ਸਾਰ ਹੋ ਗਿਆ, ਹਨਾ। ਸਾਜ਼ ਦਾ ਘੜੀ ਸਾਜ਼, ਚੱਲਣ ਸਾਰ, ਹੰਡਣ ਸਾਰ ਸਾਰ ਹੋ ਗਿਆ। ਸ਼ਾਲਾ ਗਊਸ਼ਾਲਾ, ਧਰਮਸ਼ਾਲਾ। ਹਾਰ ਕੀ ਹੋ ਗਿਆ? ਹਾਰ ਤੋਂ ਆਪਾਂ ਬਣਾ ਲਾਂਗੇ ਸਿਰਜਣਹਾਰ, ਰਚਨਹਾਰ, ਹੈਂ। ਤੇ ਲਾ ਤੋਂ ਕੀ ਬਣਾ ਬਣਾਵਾਂਗੇ ਆਪਾਂ? ਲਾ ਤੋਂ ਤੁਸੀਂ ਦੇਖੋਗੇ, ਸੌਰੀ, ਹਾਂ, ਇਸ ਇਸ ਤਰ੍ਹਾਂ ਆਹ ਵਾਲਾ ਦੇਖੋ, ਦਾਇਕ, ਸੁਖਦਾਇਕ, ਆਨੰਦਦਾਇਕ। ਤੇ ਇਸੇ ਤਰ੍ਹਾਂ ਕਾਰ ਤੋਂ ਆ ਗਿਆ ਆਪਣੇ ਕੋਲ ਕੀ ਹੈ? ਕਾਰ ਤੋਂ ਕੀ ਬਣੇਗਾ? ਕਾਰ ਤੋਂ ਤੁਸੀਂ ਦੇਖੋ ਵੀ ਆਪਾਂ ਲਗਾਵਾਂਗੇ ਆਗਿਆਕਾਰ, ਪਿੱਛੇ ਲੱਗਿਆ ਨਾ ਖਾਨਾ। ਖਾਨਾ ਕੀ ਬਣਾਵਾਂਗੇ? ਖਾਨਾ ਹੁੰਦਾ ਥਾਂ, ਘਰ, ਜਗ੍ਹਾ, ਤਾਂ ਖਾਨਾ ਬਣੇਗਾ ਕਾਰਖਾਨਾ, ਡਾਕਖਾਨਾ, ਹਨਾ, ਤਹਿਖਾਨਾ। ਹੋਰ ਕੀ ਹੋਏਗਾ? ਚੁਗਲਖੋਰ, ਹਰਾਮਖੋਰ। ਗਾਰ ਕੀ ਬਣ ਜਾਏਗਾ? ਗਾਰ ਦੇ ਗੁਨਾਹਗਾਰ, ਪਰਹੇਜ਼ਗਾਰ। ਦਾਨ ਕੀ ਬਣ ਜਾਏਗਾ? ਦਾਨ ਪਾਨਦਾਨ ਹੋ ਗਿਆ ਤੇ ਕਲਮਦਾਨ ਹੋ ਗਿਆ। ਦਾਨੀ ਕੀ ਹੋਏਗਾ? ਸਾਬਣਦਾਨੀ ਆਪਾਂ ਮੰਨ ਮੰਨ ਕੇ ਚੱਲਦੇ ਹਾਂ, ਸਾਬਣਦਾਨੀ ਹੋ ਗਿਆ, ਹਨਾ। ਲੂਣਦਾਨੀ ਹੋ ਗਿਆ। ਲੂਣਦਾਨੀ ਵੀ ਬੋਲ ਦਿੰਦੇ ਆ, ਲੂਣਦਾਨੀ ਵੀ ਬੋਲ ਦਿੰਦੇ, ਲੂਣਦਾਨੀ ਬੋਲਣਾ ਆਪਾਂ ਸ਼ਬਦ। ਪਾਲ ਹੋ ਗਿਆ, ਜਿਵੇਂ ਧਰਮਪਾਲ ਹੋ ਗਿਆ। ਬਾਜ਼ ਕੀ ਹੋ ਗਿਆ? ਬਾਜ਼ ਸ਼ਬਦ ਦੇਖੋ ਤੁਸੀਂ, ਇਹ ਸਾਰੇ ਸ਼ਬਦ ਆਪਾਂ ਕੀ ਵਰਤਦੇ ਹਾਂ? ਜਿਵੇਂ ਕਬੂਤਰਬਾਜ਼, ਕਬੂਤਰ ਤੇ ਉਸ ਤੋਂ ਪਿੱਛੇ ਆਪਾਂ ਕੀ ਲਗਾਇਆ? ਬਾਜ਼। ਬਾਨ ਹੋ ਗਿਆ ਸਾਡੇ ਕੋਲ, ਜਿਵੇਂ ਬਾਗਬਾਨ, ਹਨਾ, ਬਾਗਬਾਨ ਹੋ ਗਿਆ। ਮਿਹਰਬਾਨ, ਮੇਜ਼ਬਾਨ, ਮੰਦ ਵਾਲਾ, ਮੰਦ ਦਾ ਮਤਲਬ ਅਕਲਮੰਦ, ਸੁਖਵੰਤ, ਵਾਲ, ਸਾਂਝੀਵਾਲ, ਭਾਈਵਾਲ। ਇਸ ਤਰ੍ਹਾਂ ਸਾਰੇ ਸ਼ਬਦ ਜਿਹੜੇ ਆਪਾਂ ਦੇਖ ਲੈਣੇ ਆ, ਡਿਸਕਸ ਕਰ ਲੈਣੇ ਆ ਬੇਟਾ। ਅੱਗੇ ਦੇਖੋ ਬੇਟਾ, ਅੱਗੇ ਸਾਡੇ ਕੋਲ ਆ ਗਿਆ ਵੀ ਸ਼ਬਦਾਂ ਦੀਆਂ ਕੁਝ ਇਹੋ ਜਿਹੇ ਸ਼ਬਦ ਵੀ ਹੈਗੇ ਆ ਜਿਨ੍ਹਾਂ ਦੇ ਵਿੱਚ ਮਾਮੂਲੀ ਜਿਹੀ ਆਪਾਂ ਤਬਦੀਲੀ ਕਰ ਦਈਏ ਉਹਨਾਂ ਦੇ ਰੂਪ ਦੇ ਵਿੱਚ, ਤਾਂ ਉਹਨਾਂ ਦੀ ਸ਼੍ਰੇਣੀ ਬਦਲ ਜਾਂਦੀ ਹੈ। ਕਹਿੰਦੇ ਸ਼ਬਦ ਦੇ ਰੂਪ ਵਿੱਚ ਮਾਮੂਲੀ ਤਬਦੀਲੀ ਪਾਉਣ ਨਾਲ ਇੱਕ ਸ਼ਬਦ ਸ਼੍ਰੇਣੀ ਦੀ ਦੂਜੀ ਸ਼੍ਰੇਣੀ ਵਿੱਚ ਤਬਦੀਲੀ ਹੋ ਜਾਂਦੀ ਹੈ ਅਤੇ ਸ਼ਬਦ ਪ੍ਰਯੋਗ ਦੇ ਪੱਖੋਂ ਨਵਾਂ ਰੂਪ ਧਾਰਨ ਕਰ ਲੈਂਦਾ ਹੈ। ਜਿਵੇਂ ਕਿਰਿਆ ਤੋਂ ਭਾਵਵਾਚਕ ਨਾਮ ਤੇ ਕਿਰਿਆ ਤੋਂ ਕਰਤਰੀ ਨਾਮ। ਜਿਵੇਂ ਦੇਖੋ, ਕਿਰਿਆ ਸਾਡੇ ਕੋਲ ਹੈਗਾ ਜੁੜ, ਇਹ ਤੋਂ ਭਾਵਵਾਚਕ ਨਾਮ ਕੀ ਬਣਿਆ? ਜੋੜ। ਮੁੜ ਤੋਂ ਮੋੜ, ਚੱਲ ਤੋਂ ਚਾਲ। ਉਸੇ ਤਰ੍ਹਾਂ ਕਿਰਿਆ ਤੋਂ ਕਰਤਰੀ ਨਾਮ ਕੀ ਬਣਿਆ? ਚੁਰਾ ਤੋਂ ਚੋਰ। ਕਿਰਿਆ ਸਾਡੇ ਕੋਲ ਚੁਰਾ ਚੁਰਾਉਣ ਦੀ ਹੈ ਤੇ ਉਸ ਨੂੰ ਕਰਨ ਵਾਲਾ ਕਰਤਰੀ ਨਾਮ ਕੀ ਹੈ? ਚੋਰ ਹੈ। ਧੋ ਤੋਂ ਧੋਬੀ ਬਣ ਗਿਆ, ਜਿੱਤ ਤੋਂ ਜੇਤੂ ਬਣ ਗਿਆ। ਇਸ ਤਰ੍ਹਾਂ ਹੋਰ ਸਾਡੇ ਕੋਲ ਥੱਲੇ ਉਦਾਹਰਨਾਂ ਦਿੱਤੀਆਂ ਹੋਈਆਂ, ਜਿਵੇਂ ਅੜ ਤੋਂ ਅੜੀ ਅੜਿੱਕਾ, ਕਰਤਰੀ ਨਾਮ ਦੇਖੋ ਉਸਾਰ ਤੋਂ ਉਸਰਈਆ, ਛੇੜ ਤੋਂ ਛੇੜੂ, ਚੁਰਾ ਤੋਂ ਚੋਰ, ਦੇ ਤੋਂ ਦਾਤਾ, ਆ ਵੇਖੋ ਦੇ ਤੋਂ ਦਾਤਾ ਬਣ ਗਿਆ ਸਾਡੇ ਕੋਲ, ਤੇ ਕੁਲ ਤੋਂ ਘੁਲਾਟੀਆ ਬਣ ਗਿਆ ਸਾਡੇ ਕੋਲ। ਤਾਂ ਸਾਨੂੰ ਕਿਰਿਆ ਤੋਂ ਭਾਵਵਾਚਕ ਨਾਮ ਸ਼ਬਦ ਵੀ ਕਈ ਵਾਰੀ ਬਣਾਉਣ ਨੂੰ ਪੁੱਛ ਲਿਆ ਜਾਂਦਾ ਹੈ, ਕਿਰਿਆ ਤੋਂ ਸਾਨੂੰ ਕਈ ਵਾਰੀ ਕਰਤਰੀ ਨਾ ਨਾਮ ਬਣਾਉਣ ਤੋਂ ਵੀ ਪੁੱਛ ਲਿਆ ਜਾਂਦਾ। ਇਹ ਗੱਲ ਇਹ ਨਹੀਂ ਹੈ ਕਿ ਬੇਸ਼ੱਕ ਵੀ ਜਾਂ ਨੌਵੀਂ ਦਸਵੀਂ ਦੇ ਬੱਚਿਆਂ ਲਈ, ਇਹ ਹਰੇਕ ਉਸ ਐਗਜ਼ਾਮ ਦੇ ਵਿੱਚ ਛੋਟੇ ਛੋਟੇ ਸਵਾਲ ਜਿਹੜੇ ਉਹ ਆ ਜਾਂਦੇ ਆ। ਸਾਨੂੰ ਪਤਾ ਹੋਣਾ ਚਾਹੀਦਾ ਕਿ ਕਿਵੇਂ ਆਪਾਂ ਕਿਰਿਆ ਤੋਂ ਭਾਵਵਾਚਕ ਨਾਮ ਬਣਾਉਣੇ ਆ ਜਾਂ ਕਿਰਿਆ ਤੋਂ ਕਰਤਰੀ ਨਾਮ ਬਣਾਉਣੇ ਆ। ਹਾਂਜੀ, ਅੱਗੇ ਚੱਲਦੇ ਹਾਂ ਆਪਾਂ। ਅੱਗੇ ਸਾਡੇ ਕੋਲ ਫਿਰ ਅੱਗੇ ਦੇਖੋ, ਕੁਝ ਅਜਿਹੇ ਸ਼ਬਦ ਵੀ ਹੁੰਦੇ ਹਨ ਜਿਹੜੇ ਪ੍ਰਸੰਗ ਅਨੁਸਾਰ ਵਾਕ ਦੇ ਵਿੱਚ ਨਵਾਂ ਅਰਥ ਜਿਹੜਾ ਉਹ ਧਾਰਨ ਕਰ ਲੈਂਦੇ। ਜਿਵੇਂ ਉਦਾਹਰਨ ਵਿੱਚ ਤੁਸੀਂ ਸਕਰੀਨ ਤੇ ਦੇਖ ਹੀ ਰਹੇ ਹੋ, ਕੁਝ ਸ਼ਬਦ ਹੈਗੇ ਆ ਤਾਂ ਜਿਹੜੇ ਪ੍ਰਸੰਗ ਅਨੁਸਾਰ ਵੱਖਰੀਆਂ ਵੱਖਰੀਆਂ ਸ਼ਬਦ ਸ਼੍ਰੇਣੀਆਂ ਵਿੱਚ ਆਉਂਦੇ ਆ। ਕਦੇ ਤਾਂ ਉਹ ਨਾਮ ਬਣ ਜਾਂਦੇ ਆ, ਕਦੇ ਵਿਸ਼ੇਸ਼ਣ ਬਣ ਜਾਂਦੇ ਆ, ਉਹ ਪ੍ਰਸੰਗ ਅਨੁਸਾਰ ਜਾਂ ਲੋੜ ਅਨੁਸਾਰ। ਜਿਵੇਂ ਕਿ ਲੋੜਵੰਦ ਹੈ, ਪਹਿਲੇ ਵਾਕ ਦੇ ਵਿੱਚੋਂ ਵਿਸ਼ੇਸ਼ਣ ਹੈ, ਦੂਜੇ ਵਾਕ ਦੇ ਵਿੱਚੋਂ ਨਾਮ ਹੈ। ਲੋੜਵੰਦ ਮਨੁੱਖ, ਕਿਉਂਕਿ ਮਨੁੱਖ ਲਈ ਵਿਸ਼ੇਸ਼, ਮਨੁੱਖ ਦੀ ਵਿਸ਼ੇਸ਼ਤਾ ਹੈ ਕਿ ਉਹ ਲੋੜਵੰਦ ਹੈ। ਹੁਣ ਲੋੜਵੰਦ ਦੀ ਮਦਦ ਕਰੋ, ਇੱਥੇ ਨਾਮ ਹੈ। ਹੁਣ ਅਮੀਰ, ਅਮੀਰ ਆਦਮੀ ਹੋ ਗਿਆ, ਅਮੀਰ ਆਦਮੀ ਤੇ ਅਮੀਰ ਨਾਮ ਹੈ। ਹੁਣ ਜਿਵੇਂ ਤੱਕ ਕਿਰਿਆ, ਤੱਕ ਲੈ ਜੀ ਭਰ ਕੇ ਤੱਕ ਲੈ, ਇਹ ਜੀਵਨ ਮੇਲਾ ਮੁੜ ਨਹੀਂ ਮਿਲਣਾ। ਹੁਣ ਦੂਜਾ ਨਾਮ ਸ਼ਬਦ ਕੀ ਹੈ? ਭਾਬੀ ਜੀ ਦੀ ਤੱਕ ਸਹੀ ਹੁੰਦੀ, ਤੱਕ ਸਹੀ, ਤੱਕ ਦਾ ਮਤਲਬ ਕੀ ਹੁੰਦਾ? ਅੰਦਾਜ਼ਾ, ਹਨਾ, ਵੀ ਭਾਬੀ ਜੀ ਦਾ ਅੰਦਾਜ਼ਾ ਸਹੀ ਹੁੰਦਾ ਹੈ, ਜਿੰਨਾ ਮਿੱਠਾ ਚਾਹ ਦੁੱਧ ਵਿੱਚ ਚਾਹੀਦਾ ਹੁੰਦਾ ਹੈ ਓਨਾ ਹੀ ਪਾਉਂਦੇ ਹੈ, ਤਾਂ ਇੱਥੇ ਨਾਮ ਸ਼ਬਦ ਹੈ। ਉਵੇਂ ਤਪ ਹੈ ਸਾਡੇ ਕੋਲ, ਦੇਖੋ ਜੇਠ ਦੇ ਮਹੀਨੇ ਧਰਤੀ ਬਹੁਤ ਤਪ ਜਾਂਦੀ ਹੈ, ਇੱਥੇ ਕਿਰਿਆ ਸ਼ਬਦ ਹੈ। ਪੜ੍ਹਾਈ ਕਰਨਾ ਵੀ ਤਪ ਹੈ, ਇਹ ਨਾਮ ਸ਼ਬਦ ਹੈ। ਕਿਰਿਆ ਕਰ, ਦੇਖੋ ਕੁਝ ਕਰ ਲੈਣਾ ਚਾਹੀਦਾ, ਵਿਹਲਾ ਬੈਠਣ ਨਾਲੋਂ ਕੁਝ ਵੀ ਕਰ ਲੈਣਾ ਚਾਹੀਦਾ ਹੈ। ਦੂਜਾ ਦੇਖੋ ਕਰ ਨਾਮ ਸ਼ਬਦ ਕੀ ਆ ਗਿਆ, ਜੋ ਕਰ ਆਪਾਂ ਦਿੰਦੇ ਹਾਂ ਸਰਕਾਰ ਨੂੰ ਟੈਕਸ ਦਿੰਦੇ ਹਾਂ, ਕਰ ਇੱਥੇ ਆ ਗਿਆ। ਉਵੇਂ ਝਾੜ ਹੈ, ਕਿਰਿਆ ਸ਼ਬਦ ਆ ਗਿਆ ਸਾਡੇ ਕੋਲ। ਪੱਕੇ ਅੰਬਾਂ ਨੂੰ ਝਾੜ ਲਓ, ਨਾਮ ਸ਼ਬਦ ਕੀ ਹੋਇਆ? ਇਸ ਵਾਰ ਕਣਕ ਦੀ ਫਸਲ ਦਾ ਝਾੜ ਚੰਗਾ ਨਿਕਲਿਆ। ਠੀਕ ਹੈ ਬੇਟਾ, ਤਾਂ ਇਸ ਤਰ੍ਹਾਂ ਅਜਿਹੇ ਸ਼ਬਦ ਵੀ ਹੁੰਦੇ ਆ ਜਿਹੜੇ ਪ੍ਰਸੰਗ ਅਨੁਸਾਰ ਵੱਖਰੀਆਂ ਵੱਖਰੀਆਂ ਸ਼੍ਰੇਣੀਆਂ ਵਿੱਚ ਆਉਂਦੇ ਆ। ਠੀਕ ਹੈ ਨਾ, ਜਿਵੇਂ ਇਹ ਆਪਾਂ ਉਦਾਹਰਨਾਂ ਦੇਖ ਹੀ ਲਈਆਂ, ਇਹ ਸਾਰੇ ਸ਼ਬਦ ਇਹ ਆਪਾਂ ਨੂੰ ਇਸ ਤਰ੍ਹਾਂ ਇਹਨਾਂ ਦਾ ਵੀ ਪਤਾ ਹੋਣਾ ਚਾਹੀਦਾ। ਹਾਂਜੀ, ਅੱਗੇ ਚੱਲਦੇ ਹਾਂ ਆਪਾਂ। ਅੱਗੇ ਸਾਡੇ ਕੋਲ ਆ ਗਿਆ ਬੇਟਾ ਅਭਿਆਸ। ਇਹ ਅਭਿਆਸ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ ਹੈ, ਖਾਸ ਕਰਕੇ ਨੌਵੀਂ ਜਮਾਤ ਦੇ ਬੱਚਿਆਂ ਨੂੰ ਇਹ ਇਹਨਾਂ ਬਾਰੇ ਪਤਾ ਜ਼ਰੂਰ ਹੋਣਾ ਚਾਹੀਦਾ ਕਿ ਮੂਲ ਸ਼ਬਦ ਕੀ ਹੁੰਦੇ ਆ, ਰਚਿਤ ਸ਼ਬਦ ਕਿਹੜੇ ਹੁੰਦੇ ਆ, ਸਮਾਸੀ ਸ਼ਬਦ ਕੀ ਹੁੰਦਾ ਹੈ, ਉਤਪੰਨ ਸ਼ਬਦ ਕੀ ਹੁੰਦੇ ਆ। ਠੀਕ ਹੈ, ਤਾਂ ਇਹਨਾਂ ਦੀ ਉਦਾਹਰਨਾਂ, ਜਿਵੇਂ ਉਦਾਹਰਨਾਂ ਦੇਣੀ ਹੈ ਅਗੇਤਰ ਲਗਾ ਕੇ, ਪਿਛੇਤਰ ਲਗਾ ਕੇ, ਹੈ ਨਾ। ਤਾਂ ਦੇਖੋ ਫਿਰ ਇਹਨਾਂ ਨੂੰ ਦੱਸਣਾ ਵੀ ਕਿਹੜੇ ਸ਼ਬਦ ਅਗੇਤਰ ਲਾ ਕੇ ਬਣੇ ਆ ਤੇ ਕਿਹੜੇ ਸ਼ਬਦ ਪਿਛੇਤਰ ਲਾ ਕੇ ਬਣੇ ਆ। ਇਸ ਤਰ੍ਹਾਂ ਤੁਹਾਨੂੰ ਸ਼ਬਦਾਂ ਦੀ ਪਛਾਣ ਕਰਨੀ ਵੀ ਆਵੇਗੀ। ਇਹ ਸਾਰਿਆਂ ਨੇ ਅਭਿਆਸ ਕਰਨਾ ਤੇ ਖਾਸ ਕਰਕੇ ਛੇਵਾਂ, ਸੱਤਵਾਂ, ਅੱਠਵਾਂ ਨੰਬਰ ਪ੍ਰਸ਼ਨ ਜਿਹੜਾ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਵੀ ਹੱਲ ਕਰਕੇ ਭੇਜ ਸਕਦੇ ਹੋ। ਠੀਕ ਹੈ ਬੇਟਾ, ਅੱਗੇ ਚੱਲਦੇ ਹਾਂ ਆਪਾਂ। ਅਗਲਾ ਜਿਹੜਾ ਨੌਵਾਂ ਸਵਾਲ ਕੀ ਕਹਿੰਦਾ ਹੈ? ਨੌਵੇਂ ਸਵਾਲ ਦੇ ਵਿੱਚ ਵੀ ਦੇਖੋ, ਹੇਠ ਲਿਖੇ ਪਿਛੇਤਰ ਲੱਗ ਕੇ ਬਣੇ ਤਿੰਨ ਤਿੰਨ ਸ਼ਬਦ ਲਿਖੋ। ਆ ਪਿਛੇਤਰ ਲੱਗ ਕੇ ਬਣੇ ਹੋਏ ਜਿਵੇਂ ਆਲਾ, ਸਤਾਨ, ਸਾਰ, ਸ਼ਾਲਾ, ਸ਼ਾਲਾ, ਹੀਨ, ਖਾਨਾ, ਗਾਰ, ਦਾਰ, ਮੰਦ, ਵੰਦ। ਇਹ ਤੁਸੀਂ ਬਣਾ ਕੇ ਮੈਨੂੰ ਸ਼ੇਅਰ ਜ਼ਰੂਰ ਕਰਨੇ ਕਮੈਂਟ ਬਾਕਸ ਦੇ ਵਿੱਚ। ਇਸ ਤਰ੍ਹਾਂ ਅੱਗੇ ਆ ਕੇ ਦਸ ਨੰਬਰ ਸਵਾਲ ਦੇਖੋ, ਹੇਠ ਲਿਖੇ ਕਿਰਿਆ ਸ਼ਬਦ ਮੂਲ ਸ਼ਬਦਾਂ ਤੋਂ ਭਾਵਵਾਚਕ ਨਾਮ ਬਣਾਓ। ਜਿਵੇਂ ਕਹਿ ਤੋਂ ਕਹਾਵਤ ਬਣ ਗਈ, ਉਵੇਂ ਐੜਾ ਦੇਖੋ ਭਾਵਵਾਚਕ ਨਾਮ ਕਿਹੜੇ ਕਿਰਿਆ ਮੂਲ ਸ਼ਬਦਾਂ ਤੋਂ ਬਣੇ ਹਨ। ਜਿਵੇਂ ਸਜਾਵਟ ਕਿਸ ਤੋਂ ਬਣਿਆ ਹੈ, ਕਿਰਿਆ ਸ਼ਬਦ ਕਿਹੜਾ ਹੈਗਾ ਸਜਾਵਟ ਦੇ ਵਿੱਚ? ਸੱਜ ਕਿਹੜਾ ਹੈਗਾ, ਕਿਉਂਕਿ ਆਪਾਂ ਦੇਖਿਆ ਸੀ ਨਾ ਕੰਨਾਂ ਤੇ ਵੱਟ ਲਗਾ ਕੇ। ਹੁਣ ਇੱਕ ਇੱਕ ਸ਼ਬਦ ਮੈਂ ਤੁਹਾਨੂੰ ਦੱਸਦਾ, ਬਾਕੀ ਤੁਸੀਂ ਖੁਦ ਕਰਨਾ, ਠੀਕ ਹੈ।
ਹੁਣ ਈੜੀ ਦੇ ਵਿੱਚ ਦੇਖੋ, ਈੜੀ ਦੇ ਵਿੱਚ ਕੀ ਹੈ? ਹੇਠ ਲਿਖੇ ਕਿਰਿਆ ਸ਼ਬਦਾਂ ਤੋਂ ਕਰਤਰੀ ਨਾਮ ਬਣਾਓ। ਜਿਵੇਂ ਧੋ ਤੋਂ ਧੋਬੀ ਬਣ ਗਿਆ, ਇਹਨਾਂ ਤੋਂ ਕੀ ਬਣੇਗਾ? ਘੁਲ ਤੋਂ ਘੁਲ ਤੋਂ ਘੁਲਾਟੀਆ, ਜਿੱਤ ਤੋਂ ਜੇਤੂ, ਨੱਚ ਤੋਂ ਨਚਾਰ ਬਣੇਗਾ। ਠੀਕ ਹੈ ਨਾ? ਤਾਂ ਉਮੀਦ ਹੈ ਤੁਹਾਨੂੰ ਅੱਜ ਦਾ ਇਹ ਲੈਕਚਰ ਜਿਹੜਾ ਹੈ ਪਸੰਦ ਆਇਆ ਹੋਵੇਗਾ, ਤੁਸੀਂ ਕੁਝ ਚੀਜ਼ਾਂ ਸਿੱਖੀਆਂ ਹੋਣਗੀਆਂ। ਜੇਕਰ ਤੁਹਾਨੂੰ ਚੰਗਾ ਲੱਗਿਆ ਤਾਂ ਇਸ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਨਾ ਹੈ। ਤੇ ਜਿਹੜੇ ਬੱਚੇ ਪਹਿਲੀ ਵਾਰ ਆਪਣਾ ਚੈਨਲ ਦੇਖ ਰਹੇ ਹੈ ਜਾਂ ਇਹ ਵੀਡੀਓ ਉਹਨਾਂ ਨੂੰ ਪਸੰਦ ਆ ਰਹੀ ਆ ਰਹੀ ਹੈ, ਤਾਂ ਉਹ ਇਸ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬੇਟਾ, ਕਿਉਂਕਿ ਇਸ ਦੇ ਨਾਲ ਮੈਨੂੰ ਹੋਰ ਵੀਡੀਓ ਬਣਾਉਣ ਲਈ ਬਲ ਮਿਲਦਾ ਹੈ। ਅੱਜ ਲਈ ਇੰਨਾ ਹੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਨੂੰ ਜੁੜਿਆ, ਤੁਸੀਂ ਇਸ ਨੂੰ ਦੇਖਿਆ। ਫਿਰ ਵੀ ਕਿਤੇ ਕੋਈ ਸੁਝਾਅ ਦੀ ਲੋੜ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸੁਝਾਅ ਆਪਣਾ ਪਾ ਦੇਣਾ ਹੈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।